ਨਮਸਕਾਰ ਦੋਸਤੋ, ਤੁਹਾਨੂੰ ਕਿਵੇਂ ਲੱਗੇਗਾ ਕਿ ਅਗਰ ਤੁਹਾਨੂੰ ਅੱਜ ਬੋਲਿਆ ਜਾਵੇ ਕਿ ਅੱਜ ਤੁਹਾਨੂੰ ਸਵਾ ਦਿੱਤਾ ਜਾਵੇਗਾ ਅਤੇ ਅੱਜ ਤੋਂ ਸੈਂਕੜੇ ਸਾਲਾਂ ਬਾਅਦ ਤੁਹਾਨੂੰ ਮੁੜ ਤੋਂ ਪੁਨਰ ਜੀਵਨ ਕੀਤਾ ਜਾਵੇਗਾ, ਤੁਹਾਨੂੰ ਜੀਵਿਤ ਕੀਤਾ ਜਾਵੇਗਾ? ਅਗਰ ਤੁਹਾਨੂੰ ਇਸ ਤਰ੍ਹਾਂ ਦੀ ਆਪਸ਼ਨ ਦਿੱਤੀ ਜਾਵੇ ਤੇ ਤੁਹਾਡਾ ਜਵਾਬ, ਤੁਹਾਡਾ ਆਨਸਰ ਕੀ ਹੋਵੇਗਾ? ਬਿਲਕੁਲ ਇਹ ਗੱਲ ਇੱਕ ਮੂਰਖਤਾ ਭਰੀ ਲੱਗਦੀ ਹੈ, ਬਟ ਇਹ ਗੱਲ ਸੱਚ ਹੈ ਅੱਜ ਦੇ ਆਧੁਨਿਕ ਯੁੱਗ ਦੇ ਵਿੱਚ। ਬਿਲਕੁਲ ਅੱਜ ਦਾ ਸਾਡਾ ਟੌਪਿਕ ਹੋਵੇਗਾ ਮੌਤ ਅਤੇ ਸਮੇਂ ਦੀ ਉਲੰਘਣਾ, ਕਿਵੇਂ ਅਮੀਰ ਲੋਕ ਸੈਂਕੜੇ ਸਾਲਾਂ ਬਾਅਦ ਜਾਗਣ ਦੀ ਉਮੀਦ ਵਿੱਚ ਆਪਣੇ ਆਪ ਨੂੰ ਠੰਡਾ ਕਰ ਰਹੇ ਹਨ। ਅਜਿਹੇ ਭਵਿੱਖ ਵਿੱਚ ਜਾਗਣ ਦੀ ਕਲਪਨਾ ਕਰੋ ਜਿੱਥੇ ਡਾਕਟਰ ਟੈਕਨੋਲੋਜੀ ਨੇ ਹੁਣ ਤੱਕ ਤਰੱਕੀ ਕੀਤੀ ਹੈ ਕਿ ਕੈਂਸਰ ਵਰਗੀਆਂ ਬਿਮਾਰੀਆਂ ਅਤੀਤ ਦੇ ਅਵਸ਼ੇਸ਼ ਹਨ ਅਤੇ ਬੁਢਾਪਾ ਇੱਕ ਇਲਾਜਯੋਗ ਹਾਲਤ ਹੈ। ਬਦਕਿਸਮਤੀ ਨਾਲ ਮਨੁੱਖਤਾ ਅਜਿਹੀ ਅਸਲੀਅਤ ਤੱਕ ਨਹੀਂ ਪਹੁੰਚ ਸਕਦੀ, ਖਾਸ ਕਰਕੇ ਸਾਡੇ ਜੀਵਨ ਕਾਲ ਵਿੱਚ। ਪਰ ਉਦੋਂ ਕੀ ਜੇ ਅਸੀਂ ਤੁਹਾਨੂੰ ਦੱਸੀਏ ਕਿ ਕੋਈ ਅਜਿਹੀ ਕੰਪਨੀ ਹੈ ਜੋ ਤੁਹਾਨੂੰ ਸੌਣ ਲਈ ਤਿਆਰ ਕਰਦੀ ਹੈ, ਸਿਰਫ ਤੁਹਾਨੂੰ ਦਹਾਕਿਆਂ ਜਾਂ ਸੈਂਕੜੇ ਸਾਲਾਂ ਬਾਅਦ ਫਿਰ ਤੋਂ ਜਗਾਉਣ ਦੇ ਲਈ, ਅਜਿਹੇ ਸਮੇਂ ਜਦੋਂ ਡਾਕਟਰ ਬੁਢਾਪੇ ਨੂੰ ਰੋਕ ਸਕਦੇ ਹਨ ਅਤੇ ਮੌਤ ਨੂੰ ਚਕਮਾ ਦੇ ਸਕਦੇ ਹਨ? ਇਹ Alcor Life Extension Foundation company ਦਾ ਵਿਜ਼ਨ ਹੈ। ਇਹ ਕੰਪਨੀ ਯੂਐਸ ਆਧਾਰਿਤ ਕੰਪਨੀ ਹੈ, ਦੁਨੀਆ ਦੀਆਂ ਦੁਨੀਆ ਦੀ ਪ੍ਰਮੁੱਖ ਕ੍ਰਾਇਓਨਿਕਸ ਕੰਪਨੀ ਹੋਣ ਦਾ ਦਾਅਵਾ ਕਰਦੀ ਹੈ। ਇੱਥੇ ਲੋਕ ਵਰਤਮਾਨ ਵਿੱਚ ਇੱਕ ਦਿਨ ਉਸ ਸ਼ਾਨਦਾਰ ਭਵਿੱਖ ਦਾ ਅਨੁਭਵ ਕਰਨ ਦੀ ਉਮੀਦ ਨਾਲ ਸੁਰੱਖਿਅਤ ਕੀਤੇ ਜਾ ਰਹੇ ਹਨ। ਸਾਡੇ ਵਿੱਚ ਬਹੁਤ ਸਾਰੇ ਮੰਨ ਸਕਦੇ ਹਨ ਕਿ ਇਹ ਇੱਕ ਸੁਪਨਾ ਹੈ ਜਾਂ ਬਹੁਤ ਦੂਰ ਦਾ ਭਵਿੱਖ ਹੈ, ਪਰ ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਵੇਗੀ ਕਿ ਇਹ ਐਲਕੋਲ ਕੰਪਨੀ ਪਹਿਲਾਂ ਹੀ ਦੋ ਸੌ ਤੇਤੀ ਮਰੀਜ਼ਾਂ ਨੂੰ ਮੁੜ ਸੁਰਜੀਤ ਕਰਨ ਦੀ ਉਮੀਦ ਵਿੱਚ ਫਰੀਜ਼ ਕਰ ਚੁੱਕਾ ਹੈ। ਇਸ ਵਿਲੱਖਣ ਕਾਰੋਬਾਰ ਨੂੰ Science ਵਿੱਚ ਕ੍ਰਾਇਓਨਿਕਸ ਕਿਹਾ ਜਾਂਦਾ ਹੈ। ਇਸ ਇਹ ਇੱਕ ਪ੍ਰਕਿਰਿਆ ਜੋ ਮਨੁੱਖੀ ਸਰੀਰ ਨੂੰ ਬਹੁਤ ਘੱਟ ਤਾਪਮਾਨ ਦੇ ਵਿੱਚ ਸੁਰੱਖਿਅਤ ਰੱਖਦੀ ਹੈ। ਅਤੇ ਉਹਨਾਂ ਦਾ ਨਿਸ਼ਾਨਾ ਕੀ ਹੈ? ਉਹਨਾਂ ਨੂੰ ਉਦੋਂ ਤੱਕ ਬਰਕਰਾਰ ਰੱਖਣਾ ਹੈ ਜਦੋਂ ਤੱਕ ਭਵਿੱਖ ਵਿੱਚ ਡਾਕਟਰੀ ਤਰੱਕੀ ਸੰਭਾਵੀ ਤੌਰ ਤੇ ਉਹਨਾਂ ਨੂੰ ਦੁਬਾਰਾ ਤੋਂ ਜੀਵਿਤ ਕਰਨ ਲਈ, ਸੁਰਜੀਤ ਕਰਨ ਲਈ ਅਤੇ ਠੀਕ ਕਰਨ ਦੇ ਲਈ ਤਿਆਰ ਨਾ ਹੋ ਜਾਵੇ। ਇਹ ਆਦੋ ਅਤੀ ਆਧੁਨਿਕ ਪ੍ਰਕਿਰਿਆ ਹੈ ਜਿਸ ਨੂੰ ਵਿਟਰੀਫਿਕੇਸ਼ਨ ਵਜੋਂ ਵੀ ਜਾਣਿਆ ਜਾਂਦਾ ਹੈ। ਇਸ ਵਿੱਚ ਬਰਫ਼ ਦੇ ਸ਼ੀਸ਼ੇ ਦੇ ਗਠਨ ਨੂੰ ਰੋਕਣ ਲਈ ਸਰੀਰ ਦੇ ਖੂਨ ਨੂੰ ਕ੍ਰਾਇਓ ਪ੍ਰੋਟੈਕਟਡ ਘੋਲ ਨਾਲ ਬਦਲਣਾ ਸ਼ਾਮਿਲ ਹੁੰਦਾ ਹੈ, ਜੋ ਸੈੱਲਾਂ ਨੂੰ ਅਤੇ ਟਿਸ਼ੂਆਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇੱਕ ਵਾਰੀ ਵਿਟਰੀਫਿਕੇਸ਼ਨ ਪੂਰਾ ਹੋਣ ਤੋਂ ਬਾਅਦ ਸਰੀਰ ਨੂੰ ਹੌਲੀ-ਹੌਲੀ ਇੱਕ ਸੌ ਛਿਆਨਵੇਂ ਡਿਗਰੀ ਸੈਲਸੀਅਸ ਤੱਕ ਠੰਡਾ ਕੀਤਾ ਜਾਂਦਾ ਹੈ ਅਤੇ ਤਰਲ ਨਾਈਟ੍ਰੋਜਨ ਨਾਲ ਭਰੇ ਇੱਕ ਵੈਕਿਊਮ ਇੰਸੂਲੇਟਡ ਮੈਟਲ ਕੰਟੇਨਰ ਵਿੱਚ ਸਟੋਰ ਕੀਤਾ ਜਾਂਦਾ ਹੈ। ਇਹਨੂੰ ਅਸੀਂ ਅਮੀਰਾਂ ਲਈ ਅਮਰਤਾ ਵੀ ਕਹਿ ਸਕਦੇ ਹਾਂ। ਜਿਵੇਂ ਕਿ ਉਮੀਦ ਕੀਤੀ ਜਾਂਦੀ ਹੈ ਕਿ ਕੋਈ ਵੀ ਟੈਕਨੋਲੋਜੀ ਜੋ ਅਮਰਤਾ ਦੀ ਸਭ ਤੋਂ ਘੱਟ ਸੰਭਾਵਨਾ ਦੀ ਪੇਸ਼ਕਸ਼ ਕਰਦੀ ਹੈ, ਕਰੋੜਪਤੀਆਂ ਤੇ ਅਰਬਪਤੀਆਂ ਨੂੰ ਆਪਣੇ ਵੱਲ ਖਿੱਚਦੀ ਹੈ, ਆਕਰਸ਼ਿਤ ਕਰਦੀ ਹੈ। ਪਰ ਉਹ ਮੌਤ ਤੋਂ ਬਾਅਦ ਭੁਗਤਾਨ ਕਿਵੇਂ ਕਰਨਗੇ? ਇਹ ਕਿਵੇਂ ਯਕੀਨੀ ਬਣਾ ਸਕਦੇ ਹਨ? ਅਲਕੋਹਲ ਕੰਪਨੀ ਇਸ ਗੱਲ ਨੂੰ ਯਕੀਨੀ ਬਣਾਉਣ ਲਈ ਇੱਕ ਟਰਸਟ ਫੰਡ ਪ੍ਰਣਾਲੀ ਦੀ ਵਰਤੋਂ ਕਰਦਾ ਹੈ। ਕਈ ਦਹਾਕਿਆਂ ਤੱਕ ਕ੍ਰਾਇਓ ਪ੍ਰੀਜ਼ਰਵਡ ਲਾਸ਼ਾਂ ਦੀ ਦੇਖਭਾਲ ਕਰਨ ਲਈ ਕਾਫੀ ਪੈਸਾ ਹੈ, ਇੱਥੋਂ ਤੱਕ ਕਿ ਅਣਮਿੱਥੇ ਸਮੇਂ ਦੇ ਲਈ ਉਹਨਾਂ ਦੀ ਦੇਖਭਾਲ ਕੀਤੀ ਜਾ ਸਕਦੀ ਹੈ। ਜਦੋਂ ਤੁਸੀਂ ਕ੍ਰਾਇਓ ਪ੍ਰੀਜ਼ਰਵੇਸ਼ਨ ਲਈ ਸਾਈਨ ਅਪ ਕਰਦੇ ਹੋ, ਤਾਂ ਤੁਹਾਡੇ ਫੰਡਿੰਗ ਦਾ ਇੱਕ ਮਹੱਤਵਪੂਰਨ ਹਿੱਸਾ ਅਲਕੋਹਲ ਮਰੀਜ਼ ਕੇਅਰ ਟਰਸਟ ਨੂੰ ਦਿੱਤਾ ਜਾਂਦਾ ਹੈ। ਪੂਰੇ ਸਰੀਰ ਦੇ ਲਈ ਸੰਭਾਲ ਦੇ ਲਈ ਇੱਕ ਲੱਖ ਪੰਦਰਾਂ ਹਜ਼ਾਰ ਡਾਲਰ ਇਸ ਟਰਸਟ ਵਿੱਚ ਰੱਖੇ ਗਏ ਹਨ। ਨਿਊਰੋ ਸੰਭਾਲ ਲਈ ਪੱਚੀ ਹਜ਼ਾਰ ਡਾਲਰ ਨਿਰਧਾਰਤ ਕੀਤੇ ਗਏ ਹਨ। ਕੰਪਨੀ ਮੈਂਬਰਸ਼ਿਪ ਦੀ ਵੀ ਪੇਸ਼ਕਸ਼ ਕਰਦੀ ਹੈ। ਪਹਿਲਾਂ ਤੁਹਾਡੇ ਉਮਰ ਦੇ ਆਧਾਰ ਤੇ ਸਤਾਰਾਂ ਡਾਲਰ ਤੋਂ ਲੈ ਕੇ ਸੌ ਡਾਲਰ ਤੱਕ ਦੇ ਲਈ ਤੁਹਾਨੂੰ ਮਹੀਨੇ ਦੇ ਮੈਂਬਰਸ਼ਿਪ ਦੇ ਲਈ ਦੇਣੇ ਹੋਣਗੇ। ਜੇਕਰ ਤੁਸੀਂ ਇਹਦੇ ਵਿੱਚ ਬੱਚਿਆਂ ਨੂੰ ਵੀ ਸ਼ਾਮਿਲ ਕਰਨਾ ਚਾਹੁੰਦੇ ਹੋ, ਤਾਂ ਉਹਦੇ ਲਈ ਹਰੇਕ ਬੱਚੇ ਦੇ ਲਈ ਤੁਹਾਨੂੰ ਸੱਠ ਰੁਪਏ, ਸੱਠ ਡਾਲਰ, ਮਾਫ ਕਰਨਾ, ਸੱਠ ਡਾਲਰ ਤੁਹਾਨੂੰ ਵੱਧ ਖਰਚਾ ਕਰਨਾ ਹੋਵੇਗਾ। ਹੁਣ ਇਹਦੇ ਲਈ ਨੈਤਿਕ ਅਤੇ ਵਿਗਿਆਨਿਕ ਬਹਿਸ ਇਹਨਾਂ ਗੱਲਾਂ ਦੇ ਉੱਤੇ ਸ਼ੁਰੂ ਹੋ ਗਈ ਹੈ। ਕ੍ਰਾਇਓਨਿਕਸ ਦਾ ਅਭਿਆਸ ਨੈਤਿਕ ਅਤੇ ਵਿਗਿਆਨਿਕ ਸਵਾਲਾਂ ਨੂੰ ਖੜਾ ਕਰਦਾ ਹੈ। ਆਲੋਚਕ ਇਸ ਗੱਲ ਦੀ ਦਲੀਲ ਦਿੰਦੇ ਹਨ ਕਿ ਪੁਨਰਜੀਵਤ ਹੋਣ ਦੇ ਲਈ ਇੱਕ ਸਪਸ਼ਟ ਮਾਰਗ ਤੋਂ ਬਿਨਾਂ ਕ੍ਰਾਇਓਨਿਕਸ ਲੋਕਾਂ ਨੂੰ ਝੂਠੀ ਉਮੀਦ ਦੇ ਸਕਦੇ ਹਨ। ਏਮਜ਼ ਰਾਜਕੋਟ ਵਿਖੇ ਸਰੀਰ ਵਿਗਿਆਨ ਵਿਭਾਗ ਕਈ ਸਵਾਲਾਂ ਨੂੰ ਖੜਾ ਕਰਦਾ ਹੈ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਸਵਾਲ ਉਹਨਾਂ ਦਾ ਹੈ ਕਿ ਇਸ ਗੱਲ ਨੂੰ ਕਿਵੇਂ ਵੀ ਯਕੀਨੀ ਬਣਾਇਆ ਜਾਵੇ ਕਿ ਜੰਮੇ ਹੋਏ ਟਿਸ਼ੂ ਸਮੇਂ ਦੇ ਨਾਲ ਵਿਗੜਦੇ ਨਹੀਂ ਹਨ। ਦੂਜੀ ਗੱਲ, ਹੋਰ ਨੁਕਸਾਨ ਪਹੁੰਚਾਏ ਬਿਨਾਂ ਰੋਕਣ ਦੀ ਪ੍ਰਕਿਰਿਆ ਨੂੰ ਕਿਵੇਂ ਉਲਟਾਉਣਾ ਹੈ। ਅਤੇ ਤੀਜਾ ਸਵਾਲ, ਅਤੇ ਮੁੜ ਜੀਵਤ ਕੀਤੇ ਵਿਅਕਤੀ ਦੀ ਸ਼ਖਸੀਅਤ ਅਤੇ ਯਾਦਾਂ ਅਤੇ ਪਛਾਣ ਨੂੰ ਕਿਵੇਂ ਬਹਾਲ ਕਰਨਾ ਹੈ। ਇਹਨਾਂ ਚੁਣੌਤੀਆਂ ਨੂੰ ਕ੍ਰਾਇਓਨਿਕਸ ਦੇ ਅੰਦਾਜ਼ੇ ਵਾਲੇ ਸੁਭਾਅ ਨੂੰ ਰੇਖਾਂਕਿਤ ਕਰਦੀਆਂ ਹਨ। ਹਾਲਾਂਕਿ ਪੂਰਨ ਸੁਰਜੀਤੀ ਦਾ ਵਿਗਿਆਨ ਅਜੇ ਵੀ ਸਭ ਤੋਂ ਵਧੀਆ ਅੰਦਾਜ਼ਾ ਲਗਾ ਰਿਹਾ ਹੈ। ਅਲਕੋਹਲ ਵਰਗੀਆਂ ਕੰਪਨੀਆਂ ਦੀ ਕੋਸ਼ਿਸ਼ਾਂ ਉਹਨਾਂ ਸੀਮਾਵਾਂ ਨੂੰ ਅੱਗੇ ਵਧਾਉਣਾ ਜਾਰੀ ਰੱਖਦੀਆਂ ਹਨ ਜੋ ਕਿ ਇੱਕ ਦਿਨ ਸੰਭਵ ਹੋ ਸਕਦਾ ਹੈ। ਤੁਸੀਂ ਆਪਣੇ ਕਮੈਂਟ ਕਰਕੇ ਦੱਸੋ ਕਿ ਤੁਸੀਂ ਤੁਹਾਨੂੰ ਅਗਰ ਇਦਾਂ ਦੀ ਆਪਸ਼ਨ ਮਿਲੇ ਤਾਂ ਤੁਸੀਂ ਕੀ ਕਰੋਗੇ। ਧੰਨਵਾਦ।